ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਦੇਸ਼ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵਕਫਾ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਦੇ ਵਿੱਚ ਐਕਚੁਅਲੀ ਵਰਕ ਹੋਇਆ ਐ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦਗੀ ਹੋਈ ਸੀ 1 ਕਿਲੋ ਦੀ ਥਾਣਾ ਕੈਂਟ ਦੇ ਵਿੱਚ ਸੀ ਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਵਿੱਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਇਲੀਅਸ ਗੋਪੀ ਐ ਇੱਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਦਾ ਥਾਣਾ ਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤਰਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇਗੇ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 30 ਬੋਰ ਦਾ 30 ਬੋਰ ਦਾ 1 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਉਹ ਛਪਾਉਣ ਦਾ ਜਿਹੜਾ ਇਹ ਸਿਕਿਉਰਿਟੀ ਗਾਰਡ ਲੱਗਿਆ ਇੱਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ RAMਨਾ ਆਪਣੇ ਜੜੀਆ ਅਸਾਈਨਮੈਂਟਸ ਨੂੰ ਛਪਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਹਕੀਮਾ ਦੇ ਵਿੱਚ ਦਰਜ ਕੀਤੀ ਗਈ ਆਰ ਰਿਪੋਰਟ ਦੀ ਇਹਦੇ ਵਿੱਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਹੋ ਤੁਹਾਨੂੰ ਦੱਸ ਚੁੱਕੇ ਆਂ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ son of ਧੀਰਾ ਇੱਕ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਹੈ ਤੇ 10ਵੀਂ ਪਾਸ ਹੈ। ਇਹਦੀ ਤੋਂ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਦੋ ਲਾਈਵ ਰਾਉਂਡਸ ਬ੍ਰਾਹਮਤ ਹੋਏ ਨੇ। ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਟਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੀ ਨੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਆ ਸੀ ਵਿਰਿੰਦਰ ਸਿੰਘ ਨੂੰ ਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਆ ਉਹਨੇ ਵੀ ਵਾਪਸ ਤੇ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਹ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਥਾਣਾ ਕੱਥੂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਚ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਜਿਹੜਾ ਇਲਿਗਲ ਆਰਮਜ਼ ਹੈ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਹੈ ਉਹ ਲੇਟੈਸਟ 17 ਨੰਬਰ ਮੁਕਤਮਾ ਜਿਹੜਾ 16 2 25 ਦਾ ਹੈ ਇਹ ਚ ਰਾਜਵਿੰਦਰ ਸਨ ਆਫ ਅਫਤਾਰ ਸਿੰਘ ਹੈ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ 31 ਸਾਲ ਦਾ ਹੈਗਾ ਬੱਸ ਡਰਾਈਵਰ ਹੈ 12ਵੀਂ ਪਾਸ ਹੈ ਪਰਾਣਾ ਹੀਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਟੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਐਕਟ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਤੇ 18 ਦੇ ਵਿੱਚ ਇਹਦੇ ਖਿਲਾਫ ਪਰਚੇ ਦਰਜ ਨੇ ਇਹਦੇ ਨਾਲ ਇਹਦਾ ਸਾਥੀ ਹੈ ਰਵਿੰਦਰ son of ਅਫਤਾਰ ਸਿੰਘ ਟੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ 10ਵੀਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹੀਰੋਇਨ ਮਿਲੀ ਹੈ ਜੋ ਜੇ ਆਪਾਂ ਸਾਰੀ ਇਹ रिकवरी 2 ਦਿਨਾਂ ਦੇ ਵਿੱਚ ਲਾਈਏ ਸੀ ਆਈਏ 1 ਸਾਡੇ ਇਨਸਪੈਕਟਰ ਮੋਲਕਦੀਪ ਹਰਮਿੰਦਰ ਏਸੀਪੀ ਏਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰਵੀਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇਰ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵਕਫ ਵਕਬੋਰ ਦੇ ਉਬਰਾਮਤ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ ਸਰ ਕਦੀਸਵਾ ਜੀ ਸਰ ਇੱਕ ਤੁਹਾਡੀ ਟੀਮ ਜੇ ਮੋਰਿਓ ਪ੍ਰੋਜੈਕਟ ਕੀਤਾ ਸੀ ਕਿ ਜੇ ਉਹਦੇ ਬਾਰੇ ਦੱਸ ਸਕੋ ਜਿਹੜਾ ਤਸਿੱਕਾ ਜਾਂ ਚੰਡਾ ਦੇਵੀ ਦੇ ਵਿੱਚ ਫਾਇਰੀ ਕੀਤੀ ਸੀ ਉਹ ਅੰਮ੍ਰਿਤਸਰ ਉਹੀ ਹੈ ਜੀ ਉਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਦਰਜ ਕਰਾਇਆ ਜੀ ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਕਤੂ ਨੰਗਲ ਥਾਣੇ ਤੇ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰੇਟ ਦੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚੇ ਦੇ ਆਲਰੇਡੀ ਜਿਹੜਾ ਵਿਰਿੰਦਰ ਸਿੰਘ ਪਤਾ ਲੱਗਾ ਸੀ ਪੁਲਿਸ ਸਾਜ ਵਿੱਚ ਜਿੱਲਦੀ ਵਾਸ ਸੀ ਤੇ ਸ਼ਰੀਲੇ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਮੁਹ ਮੁ ਨਹੀਂ ਨਹੀਂ ਉਹਦੇ ਚ ਨਾ ਜੀ ਨਾ ਪੁਲਿਸ ਦੇ ਗੋਲੀ ਲੱਗੀ ਐ ਫਾਇਰਿੰਗ ਜ਼ਰੂਰ ਹੋਈ ਆ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹਲੇ ਹਾਂਜੀ ਹਾਂਜੀ ਕਰਦਾ ਜੀ ਜਿਹੜੇ ਡੇ ਦਾ ਜ਼ੇਵادار ਜਿਹੜਾ ਸੀ ਇਹ ਉਹਨਾਂ ਦੇ ਸੰਪਰਕ ਵਿੱਚ ਸਰ ਕਿਵੇਂ ਆਇਆ ਕੋ ਲੱਗਾ ਪਤਾ ਜਾਂ ਇਹ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਆ ਜਿਹੜਾ ਸਾਡਾ ਬਾਰਡਰ ਏਰੀਆ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਇਹ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਚੀਜ਼ ਕਿਉਂਕਿ ਉਥੇ ਡਰੋਨ ਦੀ ਆਮਦ-ਰਵਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਰਨਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ ਹੈ ਨੈਚੁਰਲੀ ਜਿਹੜਾ ਬੰਦਾ ਉਸ ਏਰੀਏ 'ਚ ਰਹਿ ਰਿਹਾ ਤੇ ਉਥੇ ਲੋਕਾਂ ਦੀ ਆਮਦ-ਰਵਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਤੇ ਇਹਦੀ ਵੀ ਲਿੰਕੇਜਸ ਪੈਦਾ ਹੋ ਗਏ ਉਸ ਗੱਲ ਨਾਲ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜਕੱਲ ਲੁਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਸਲ ਜਾਂਦੇ ਆ ਤਾਂ ਉਸ ਸਿਲਸਲੇ 'ਚ ਬੰਦਾ ਉਸ ਡਰਗ ਟ੍ਰੇਡ ਦੇ ਵਿੱਚ ਇਨਵੋਲਵ ਹੋਇਆ ਸਰ ਡੇਰੇ ਦੀ ਆੜ ਦੇ ਵਿੱਚ ਤੁਸੀਂ ਦੱਸਦੇ ਵੀ ਉੱਥੇ ਸਮਾਨ ਰੱਖਦਾ ਸੀ ਸ਼ੱਕ ਨਹੀਂ ਸੀ ਲੱਗਿਆ ਤੇ ਜਿਹੜੇ ਹੋਰ ਵੀ ਡੇਰੇ 'ਚ ਉਹਨਾਂ ਦੇ ਵੀ ਕੁਝ ਇਸ ਤਰ੍ਹਾਂ ਦੀ ਚੈਕਿੰਗ ਅਭਿਆਸ ਨੂੰ ਕੀਤਾ ਜਾਏਗਾ ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਦੇਖੋ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਪਰ ਰਿਵੀਲ ਕਰਦੇ ਆ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਹੈ ਸਰ ਪਹਿਲਾਂ ਵੀ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਕੋਈ ਹੈ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ ਇਹ ਦੇ ਖਿਲਾਫ ਦੋ ਪਰਚੇ ਐਨਡੀਪੀਐਸ ਦੇ ਦਰਜ ਨੇ ਜਿਹੜੇ ਤੋਂ 1 ਕਿਲੋ ਹੀਰੋਨ ਲੇਟੈਸਟ ਬ੍ਰੰਡ ਹੋਈ ਹੈ ਥਾਣੇ ਸਦਰ ਦੇ ਵਿੱਚ ਕੇਸ ਰਿਸਟਰ ਹੋਇਆ ਆਪਣੇ ਅੰਮ੍ਰਿਤਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ ਮਤਲਬ ਇਨ ਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜੇ ਹੁਣ ਆਪਾਂ ਦੇਖੀਏ ਵੀ ਇੰਨੇ-ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤਾਂ ਨੈਚੁਰਲੀ ਕੋਈ ਨਾ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ ਸਰ ਤੇਰੇ ਵਿੱਚ ਤਾਂ ਹੋਰ ਵੀ ਬਥੇਰੇ ਜਾਣੇ ਆਦੇ ਹੋਣਗੇ ਕੋਨਾ ਕੋਈ ਚੀਜ਼ ਜਾਣ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜੇਵੇ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਬਲਵਿੰਦਰ ਗੋਪੀ ਦਾ ਤੇ ਸਾਬਰ ਸੰਧੂ ਦਾ ਸਰ ਇੱਕ ਹੁਲਤ ਨੂੰ ਇਹ ਜਿਹੜੀ ਬਿਲਕੁਲ ਬਾਰਡਰ ਤੇ ਜਗ੍ਹਾ ਉੱਥੇ ਵੀ ਪੁਲਿਸ ਕਾ ਤਰਗਾਹ ਤੋਂ ਜਿਹੜੀ ਕਾਫੀ ਹਰਨ ਜਿਹੜੀ ਬਰਾਮਦ ਹੋਈ ਜੀ ਤੇ ਪੁਲਿਸ ਨੂੰ ਕਰੂ ਕਿ ਚੈਕਿੰਗ ਕਰਾ ਕੋਈ ਜਿੰਨਾ ਤਰਗਾਹਾਂ ਦੇ ਆੜ ਦੇ ਵਿੱਚ ਵੀ ਕਿਤਰਾ ਕਦੇ ਕੋਈ ਤਾਂ ਡੈਫੀਨਿਟਲੀ ਹੁਣ ਜਿਹੜੀ ਹੈ ਜਿੱਦਾਂ ਜਿੱਦਾਂ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਉਜਾਗਰ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚੁਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਆ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਸਰ ਜੀ ਤੁਹਾਨੂੰ ਕੋਈ ਜਾਣਕਾਰੀ ਸੀ ਜੀ ਡਰੋਨ ਵਗੈਰਾ ਚਾਹਤ ਨਹੀਂ ਜਾਂ ਤਕਨੀਕੀ ਕੋਈ ਨਹੀਂ ਦੇਖੋ ਭਜੀ ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਆ ਨਾ ਵੀ ਰੀਸੀਵ ਕਰ ਰਹੇ ਆ ਮੈਂ ਤੋ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ ਅੱਜਕੱਲ ਜਿੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ ਨੈਚਰਲੀ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ 'ਚ ਉਹ ਚੀਜ਼ ਕੱਢਣੀ ਜਾਂ ਡਰੋਨ ਨੂੰ ਵਾਪਸ ਭੇਟਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਇਹ ਤਾਂ ਹੀ ਉਹ ਇੰਨੇ-ਇੰਨੇ ਕਨਸਾਈਨਮੈਂਟਸ ਉਹਦੇ ਵਿੱਚੋਂ ਉਤਾਰਦੇ ਆ ਸਰ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਤੇ ਇਹਨਾਂ ਦਾ ਕੋਈ ਆਪਸੀ ਲਿੰਕ ਸਾਹਮਣੇ ਆਇਆ ਸਾਰਿਆਂ ਦਾ ਨਹੀਂ ਲਿੰਕ ਨਹੀਂ ਆਇਆ ਜਿਹੜਾ ਪਹਿਲਾ ਕੇਸ ਆ ਪੰਜ ਨੰਬਰ ਪਹਿਲਾ ਸੀ ਉਹਦੇ ਵਿੱਚ ਚਾਰ ਬੰਦੇ ਜਿਹੜੇ ਪਹਿਲਾਂ 1 ਕਿਲੋ ਹਿਰੋਇਨ ਸੀ ਉਹਨਾਂ ਦਾ ਦੂਜੀ ਜਿਹੜੇ 1 ਕਿਲੋ ਹਿਰਨ ਦੁਬਾਰਾ ਬਰਾਮਦ ਹੋਈ ਹੈ ਉਹ ਉਹ ਲਿੰਕ ਹੈਗਾ ਸਰ ਬੀਐਸਐਫ ਇਹਦੀ ਐ ਹਿਰੋਇਨ ਫੜਦੀ ਹੈ ਉਹਨਾਂ ਕੋਲ ਡਰੋਨ ਵੀ ਹੁੰਦਾ ਨਾਲ ਤੁਸੀਂ ਕਦੇ ਡਰੋਨ ਹੀ ਫੜਦੇ ਡਰੋਨ ਕਿੱਥੇ ਚਲ ਜਾਂਦਾ ਦੇਖੋ ਪੈਸਾ ਇਹ ਤਾਂ ਹੁਣ ਮਤਲਬ ਮੈਂ ਕਿਸੇ ਹੋਰ ਆਰਗੇਨਾਈਜੇਸ਼ਨ ਬਾਰੇ ਜਵਾਬ ਨਹੀਂ ਦੇ ਸਕਦਾ ਅਸੀਂ ਤਾਂ ኦਪਰੇਸ਼ਨਲ ਬੇਸਡ ਕੰਮ ਕਰਦੇ ਆਂ ਬੰਦਿਆਂ ਦੀ ਤੋ ਰਿਕਵਰੀ ਹੁੰਦੀ ਐ ਇਹ ਡਰੋਨ ਰਾਹੀਂ ਆਈਆਂ ਮੈਂ ਇਹ ਗੱਲ ਕਹਿ ਰਿਹਾ ਇਹਨਾਂ ਦੀ ਪੁੱਛ ਕੇ ਚਾਹਿਆ ਕਿ ਡਰੋਨ ਨਹੀਂ ਹੋਰ ਕਿੱਦਾਂ ਆਉਣੀਆਂ ਸੀ ਜੇ ਇਹਨੇ ਪੈਕੇਟ ਤੇ ਇੰਨੇ ਪਿਸਟਲ ਜਿਹੜੇ ਦੋ ਤਿੰਨ ਬਾਹਰੋਂ ਬਾਹਰ ਲਿਆਏ ਆ ਬਾਕੀ ਤਾਂ ਇੰਡੀਅਨ ਮੇਡ ਨੇ ਜਿਹੜੇ ਬਾਹਰ ਵਾਲੇ ਉਹ ਵੀ ਡਰੋਨ ਰਾਹੀਂ ਆਏ ਥੈਂਕ ਯੂ ਜੀ